ਵੱਡੀ ਖਬਰ, ਅੱਜ ਗਿਆਰਾਂ ਪੁਲਿਸ ਮੁਲਾਜ਼ਮ ਕੀਤੇ ਸਸਪੈਂਡ, ਸੁਖਬੀਰ ਬਾਦਲ ਨੂੰ ਪਾਈਆਂ ਭਾਜੜਾਂ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਸਾਹਿਬ ਵਾਸਤੇ ਸਥਿਤੀ ਬੜੀ ਕਸੂਤੀ ਤੇ ਟੇਢੀ ਜੀ ਬਣ ਗਈ ਹੈ, ਕਿਉਂਕਿ ਪਹਿਲਾਂ ਤਾਂ ਮਿੰਟ 'ਚ ਪਰਚਾ ਕਰਤਾ ਤੇ ਹੁਣ ਡੀਜੀਪੀ ਸਾਹਿਬ ਮੋਹਲਤ ਮੰਗ ਰਹੇ ਨੇ। ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਤੇ ਚਰਚਾ ਕਰਨੀ ਹੈ ਤੇ ਪਹਿਲੀ ਖਬਰ ਡੀਜੀਪੀ ਸਾਹਿਬ ਦੀ ਚਿੱਠੀ ਨਾਲ ਜੁੜੀ ਹੈ ਤੇ ਦੂਜੀ ਖਬਰ ਗਿਆਰਾਂ ਪੁਲਿਸ ਮੁਲਾਜ਼ਮਾਂ ਦੇ ਸਸਪੈਂਡ ਕਰਨ ਨਾਲ ਜੁੜੀ ਹੈ, ਜਿਨ੍ਹਾਂ ਨੂੰ ਚਿੱਟਾ ਤਸਕਰੀ 'ਚ ਸ਼ਾਮਲ ਹੋਣ ਕਰਕੇ ਸਸਪੈਂਡ ਕੀਤਾ ਗਿਆ। ਤੇ ਤੀਜੀ ਖਬਰ, ਸੁਪਰੀਮ ਕੋਰਟ ਨੇ ਅੱਜ ਬਹੁਤ ਵੱਡੇ ਹੁਕਮ ਜਾਰੀ ਕੀਤੇ ਨੇ। ਤੇ ਚੌਥੀ ਖਬਰ, ਮੁੱਖ ਮੰਤਰੀ ਭਗਵੰਤ ਮਾਨ ਦੀ ਪੇਸ਼ੀ ਦਾ ਸਮਾਂ ਬਦਲਿਆ ਗਿਆ ਤੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟੀਕਰਨ ਦਿੱਤਾ ਹੈ। ਤੇ ਅਗਲੀ ਵੱਡੀ ਖਬਰ ਪੁਲਿਸ ਐਨਕਾਊਂਟਰ ਨਾਲ ਜੁੜੀ ਹੈ, ਜਿਹੜਾ ਪੰਜਾਬ ਦੇ ਵਿੱਚ ਅੱਜ ਕੀਤਾ ਗਿਆ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਵੀ ਹਰ ਖਬਰ ਬਾਰੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਣਾ ਤੇ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲੈਣਾ। ਪਹਿਲੀ ਵੱਡੀ ਖਬਰ ਹੈ, ਡੀਜੀਪੀ ਪੰਜਾਬ ਨੂੰ ਤਲਬ ਕੀਤਾ ਗਿਆ ਔਰ ਡੀਜੀਪੀ ਨੇ ਹੁਣ ਸਮਾਂ ਮੰਗਿਆ ਇੱਕ ਹਫ਼ਤੇ ਦਾ। ਕਿਉਂ, ਕਿੱਥੇ? ਪਿਛਲੇ ਦਿਨੀ ਪੰਜਾਬ ਦੇ ਜਲੰਧਰ ਦੇ ਅੰਦਰ ਭਾਜਪਾ ਦੇ ਮੰਤਰੀ ਦੇ ਉੱਪਰ ਪਰਚਾ ਕੀਤਾ ਗਿਆ। ਮਾਮਲਾ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੀ ਰਹੀ ਹੈ ਆਤਸ਼ੀ, ਉਹਦੀ ਇੱਕ ਕਥਿਤ ਵੀਡੀਓ ਨਾਲ ਜੁੜਿਆ। ਉਹਦੇ ਤੇ ਦੋਸ਼ ਲੱਗੇ ਵੀ ਉਹਨੇ ਗੁਰੂ ਸਾਹਿਬਾਨਾਂ ਵਾਸਤੇ ਗਲਤ ਸ਼ਬਦ ਵਰਤੇ ਨੇ ਤੇ ਜਿਹੜੀ ਵੀਡੀਓ ਫੈਲਾਈ ਗਈ ਉਹ ਬੀਜੇਪੀ ਦੇ ਕੁਝ ਮੰਤਰੀਆਂ ਨੇ ਵੀ ਫੈਲਾਈ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਜਲੰਧਰ ਪੁਲਿਸ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਕਿ ਉਹ ਜਿਹੜੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਉਹ ਝੂਠੀ ਹੈ, ਉਹ ਫੇਕ ਹੈ, ਐਡਿਟ ਕਰਕੇ ਉਹ ਵੀਡੀਓ ਦੇ ਵਿੱਚ ਸ਼ਬਦ ਪਾਏ ਗਏ ਨੇ ਤੇ ਸਿੱਧਾ ਹੀ ਪਰਚਾ ਦਰਜ ਕਰ ਲਿਆ ਗਿਆ ਜਲੰਧਰ ਦੇ ਵਿੱਚ ਬੀਜੇਪੀ ਦੇ ਇੱਕ ਦਿੱਲੀ ਦੇ ਮੰਤਰੀ ਦੇ ਉੱਪਰ। ਉਸ ਤੋਂ ਬਾਅਦ ਬੀਜੇਪੀ ਦਿੱਲੀ ਦੀ ਜਿਹੜੀ ਵਿਧਾਨ ਸਭਾ, ਉਹਨੇ ਪੰਜਾਬ ਦੇ ਡੀਜੀਪੀ ਨੂੰ ਤੇ ਜਿਹੜੇ ਏਡੀਜੀਪੀ ਕ੍ਰਾਈਮ ਬ੍ਰਾਂਚ ਹੈ ਉਹਨਾਂ ਦੋਨਾਂ ਨੂੰ ਤਲਬ ਕਰ ਲਿਆ, ਨੋਟਿਸ ਕਰਤਾ ਵੀ ਸਾਨੂੰ ਜਵਾਬ ਦਿਓ ਇਹ ਪਰਚਾ ਕਿਸ ਆਧਾਰ ਤੇ ਕੀਤਾ। ਹੁਣ ਪੰਜਾਬ ਦੇ ਜਿਹੜੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਉਹ ਸਮਾਂ ਮੰਗ ਰਹੇ ਨੇ। ਉਹ ਕਹਿੰਦੇ ਅਸੀਂ ਪੂਰੀ ਰਿਪੋਰਟ ਲੈ ਕੇ ਆਵਾਂਗੇ, ਪਰ ਪੂਰੀ ਰਿਪੋਰਟ ਬਣਨ ਤੱਕ ਇੱਕ ਹਫ਼ਤਾ ਤਾਂ ਲੱਗੇਗਾ, ਇਸ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ। ਹੁਣ ਸਵਾਲ ਇੱਥੇ ਪੈਦਾ ਹੋ ਗਏ ਵੱਡੇ, ਕਿਹੜੇ ਕਿਹੜੇ? ਪਹਿਲਾ ਸਵਾਲ ਤਾਂ ਇਹ ਪੈਦਾ ਹੋ ਗਿਆ, ਲੋਕ ਪੁੱਛ ਰਹੇ ਨੇ ਵੀ ਡੀਜੀਪੀ ਸਾਹਿਬ ਜੇਕਰ ਅਜੇ ਤੁਸੀਂ ਉਹ ਵੀਡੀਓ ਬਾਰੇ ਪੂਰੀ ਰਿਪੋਰਟ ਹੀ ਨਹੀਂ ਸੀ ਇਕੱਠੀ ਕੀਤੀ ਤਾਂ ਫਿਰ ਐਡੀ ਛੇਤੀ ਬੀਜੇਪੀ ਦੇ ਮੰਤਰੀ ਤੇ ਪਰਚਾ ਦਰਜ ਕਰ ਦੇਣਾ ਕੀ ਇਹ ਠੀਕ ਸੀ?
ਹੁਣ ਡੀਜੀਪੀ ਸਾਹਿਬ ਹੋਰੀ ਕੀ ਜਵਾਬ ਦੇਣਗੇ, ਕਿਹੜੀ ਰਿਪੋਰਟ ਲੈ ਕੇ ਜਾਣਗੇ, ਇਹ ਤਾਂ ਆਉਣ ਵਾਲਾ ਇੱਕ ਹਫ਼ਤਾ ਦੱਸੇਗਾ। ਪਰ ਇਹਦੇ ਨਾਲ ਹੀ ਦੂਜੀ ਖਬਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਜੁੜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ, ਬੁਲਾਇਆ ਗਿਆ ਅਕਾਲ ਤਖਤ ਸਾਹਿਬ ਵੱਲੋਂ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਪੇਸ਼ੀ ਪੰਦਰਾਂ ਤਰੀਕ ਨੂੰ ਦਸ ਵਜੇ ਸੀ ਤੇ ਸਮਾਂ ਬਦਲ ਦਿੱਤਾ ਗਿਆ ਅਚਾਨਕ। ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਵੀ ਮੁੱਖ ਮੰਤਰੀ ਦੇ ਰੁਝੇਵਿਆਂ ਨੂੰ ਮੁੱਖ ਰੱਖਦੇ ਹੋਏ ਹੁਣ ਸਮਾਂ ਸਵੇਰੇ ਦਸ ਵਜੇ ਨਹੀਂ, ਸ਼ਾਮੀ ਸਾਢੇ ਚਾਰ ਵਜੇ ਦਾ ਸਮਾਂ ਹੋਏਗਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਿਰ ਸਾਹਮਣੇ ਆਉਣਾ ਪਿਆ ਔਰ ਮੁੱਖ ਮੰਤਰੀ ਨੇ ਕਿਹਾ ਵੀ ਦੇਖੋ, ਮੈਂ ਮੈਨੂੰ ਬੁਲਾਇਆ ਔਰ ਮੈਂ ਪੂਰੀ ਤਰ੍ਹਾਂ ਉਹ ਦਿਨ ਵਿਹਲਾ ਰੱਖਿਆ। ਅਕਾਲ ਤਖਤ ਮੇਰੇ ਲਈ ਬਹੁਤ ਵੱਡੀ ਚੀਜ਼ ਹੈ, ਮੈਂ ਤਾਂ ਰਾਸ਼ਟਰਪਤੀ ਨੂੰ ਵੀ ਲਿਖ ਚੁੱਕਾ। ਭਗਵੰਤ ਮਾਨ ਨੇ ਕਿਹਾ, ਸੋਸ਼ਲ ਮੀਡੀਆ ਤੇ ਲਿਖ ਕੇ ਪੋਸਟ ਪਾਈ ਭਗਵੰਤ ਮਾਨ ਨੇ, ਕਹਿੰਦੇ ਮੈਂ ਤਾਂ ਰਾਸ਼ਟਰਪਤੀ ਨੂੰ ਵੀ ਸੂਚਿਤ ਕਰਤਾ ਵੀ ਉਹ ਦਿਨ ਮੇਰਾ ਵਿਹਲਾ ਨਹੀਂਗਾ, ਉਸ ਦਿਨ ਮੈਂ ਫਲਾਣੀ ਥਾਂ ਤੇ ਅਕਾਲ ਤਖਤ ਸਾਹਮਣੇ ਪੇਸ਼ ਹੋਣ ਜਾ ਰਿਹਾ ਤੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲਾ, ਮੈਨੂੰ ਜਿਹੜੇ ਟਾਈਮ ਮਰਜ਼ੀ ਬੁਲਾਓ। ਹੁਣ ਸਵਾਲ ਇੱਥੇ ਫਿਰ ਪੈਦਾ ਹੋ ਗਿਆ, ਆਖਰ ਅਕਾਲ ਤਖਤ ਸਾਹਿਬ ਨੂੰ ਸਮਾਂ ਬਦਲਣ ਦੀ ਨੌਬਤ ਕਿਉਂ ਆਈ? ਇਹ ਕਹਿ ਕੇ ਵੀ ਮੁੱਖ ਮੰਤਰੀ ਦੇ ਰੁਝੇਵਿਆਂ ਨੂੰ ਮੁੱਖ ਰੱਖ ਕੇ, ਜਦ ਮੁੱਖ ਮੰਤਰੀ ਕਹਿ ਰਿਹਾ ਵੀ ਮੈਂ ਪਹਿਲਾਂ ਵਾਲੇ ਦਿੱਤੇ ਟਾਈਮ ਦੇ ਉੱਪਰ ਆਉਣ ਨੂੰ ਤਿਆਰ ਹਾਂ, ਤਾਂ ਫਿਰ ਸਮਾਂ ਬਦਲਿਆ ਕਿਉਂ ਗਿਆ? ਇਹਦੇ ਕਾਰਨ ਕੀ ਨੇ, ਇਹਦਾ ਵੀ ਪਤਾ ਲੱਗਣਾ ਚਾਹੀਦਾ ਹੈ, ਕਿਉਂਕਿ ਕਾਰਨ ਕਈ ਹੋ ਸਕਦੇ ਨੇ। ਹੁਣ ਆਪਾਂ ਅਗਲੀ ਖਬਰ ਤੇ ਤੁਰਦੇ ਹਾਂ। ਅਗਲੀ ਖਬਰ ਹੈ ਪਿਆਰਿਓ, ਸੁਪਰੀਮ ਕੋਰਟ ਨੇ ਬਹੁਤ ਵੱਡੇ ਹੁਕਮ ਜਾਰੀ ਕੀਤੇ ਨੇ। ਸੁਪਰੀਮ ਕੋਰਟ ਨੇ ਜਿਹੜੇ ਕੁੱਤੇ ਨੇ, ਕੁੱਤਿਆਂ ਸੰਬੰਧੀ ਅੱਜ ਫੇਰ ਹੁਕਮ ਜਾਰੀ ਕੀਤੇ ਨੇ ਤੇ ਕਿਹਾ ਵੀ ਜਿਹੜਾ ਬੰਦਾ ਕੁੱਤਾ ਪਾਲਦਾ ਜਾਂ ਜਿਹੜਾ ਅਵਾਰਾ ਕੁੱਤਿਆਂ ਨੂੰ ਪਾਲ ਰਿਹਾ, ਮਤਲਬ ਖਾਣਾ ਖਵਾ ਕੇ ਜਾਂ ਹੋਰ ਤਰੀਕਿਆਂ ਨਾਲ, ਜੇਕਰ ਉਹ ਕੁੱਤੇ ਕਿਸੇ ਦਾ ਨੁਕਸਾਨ ਕਰਦੇ ਨੇ, ਕਿਸੇ ਨੂੰ ਜ਼ਖਮੀ ਕਰਦੇ ਨੇ, ਤਾਂ ਉਹਦੇ ਜ਼ਿੰਮੇਵਾਰ ਉਹ ਪਾਲਣ ਵਾਲੇ ਹੋਣਗੇ, ਭਾਵੇਂ ਕੁੱਤਾ ਘਰੇ ਰੱਖਿਆ, ਭਾਵੇਂ ਉਹ ਅਵਾਰਾ ਕੁੱਤਿਆਂ ਨੂੰ ਪਾਲ ਰਹੇ। ਔਰ ਸਰਕਾਰਾਂ ਨੂੰ ਇਹ ਫਿਕਸ ਕਰਨ ਲਈ ਕਿਹਾ ਸੁਪਰੀਮ ਕੋਰਟ ਨੇ, ਕਿਉਂਕਿ ਤੁਹਾਨੂੰ ਪਤਾ ਹੈ ਅੰਕੜਾ ਆ, ਹਰ ਸਾਲ ਕਈ ਲੱਖ ਲੋਕਾਂ ਨੂੰ ਅਵਾਰਾ ਕੁੱਤੇ ਕੱਟਦੇ ਨੇ। ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਕਿੰਨੀਆਂ ਥਾਵਾਂ ਤੇ ਕੁੱਤਿਆਂ ਨੇ ਵਿਅਕਤੀਆਂ ਨੂੰ ਕੱਟਿਆ, ਕਈਆਂ ਥਾਵਾਂ ਤੇ ਤਾਂ ਬੱਚਿਆਂ ਨੂੰ ਕੁੱਤੇ ਨੋਚ ਕੇ ਖਾ ਗਏ। ਪਰ ਕੁਝ ਡੌਗ ਲਵਰਸ ਨੇ ਜਿਹੜੇ ਕੁੱਤਿਆਂ ਨੂੰ ਪਿਆਰ ਕਰਨ ਦਾ ਦਾਅਵਾ ਕਰਦੇ ਨੇ, ਉਹ ਕਹਿੰਦੇ ਨੇ ਵੀ ਵੇਖੋ ਜੀ ਇਹ ਤਾਂ ਗਲਤ ਹੈ। ਜਿਹੜਾ ਮੀਕਾ ਸਿੰਘ ਹੈ ਗਾਇਕ, ਉਹਦਾ ਕੱਲ੍ਹ ਬਿਆਨ ਆਇਆ, ਉਹ ਕਹਿੰਦਾ ਵੀ ਮੈਂ ਦਸ ਕਿੱਲੇ ਜ਼ਮੀਨ ਦੇਣ ਲਈ ਤਿਆਰ ਹਾਂ, ਅਵਾਰਾ ਕੁੱਤਿਆਂ ਨੂੰ ਇੱਥੇ ਰੱਖਿਆ ਜਾਵੇ, ਇਹਦਾ ਪਾਲਣ ਪੋਸ਼ਣ ਕੀਤਾ ਜਾਏ।
ਹੁਣ ਮੀਕਾ ਸਿੰਘ ਨੂੰ ਬੰਦਾ ਪੁੱਛੇ ਵੀ ਮੀਕਾ ਸਿਆਂ, ਜੇ ਤੈਨੂੰ ਇੰਨਾ ਦਰੇਗ ਆ ਵਤਾ ਇਹਨਾਂ ਇਹਨਾਂ ਅਵਾਰਾ ਕਤੀੜਾਂ ਦਾ, ਯਾਰ ਤੂੰ ਆਪੇ ਆਪਦੀ ਚਾਰ ਦੀਵਾਰੀ ਵੱਲ ਲਾ। ਜੇ ਤੇਰੇ ਕੋਲ ਦਸ ਕਿੱਲੇ ਹੈਗੇ ਨੇ ਤੇ ਫਿਰ ਪੈਸੇ ਵੀ ਹੋਣਗੇ ਨਾ। ਦਲੇਰ ਮਹਿੰਦੀ ਵੀ ਤੇਰਾ ਭਰਾ, ਤੁਹਾਡੇ ਕੋਲ ਪੈਸਾ ਬਹੁਤ ਹੈ, ਚਾਰ ਦੀਵਾਰੀ ਵੱਲ ਲਓ ਯਾਰ, ਤੇ ਉਹਨਾਂ ਕੁੱਤਿਆਂ ਨੂੰ ਉੱਥੇ ਰੱਖੋ ਤੇ ਦਸ ਕੁ ਬੰਦੇ ਰੱਖ ਦਿਓ ਉੱਤੇ ਜਿਹੜੇ ਉਹਨਾਂ ਨੂੰ ਮੀਟ ਪਾਉਣ, ਜਿਹੜੇ ਉਹਨਾਂ ਨੂੰ। ਹੁਣ ਜੇ ਤੁਸੀਂ ਕਹੋਗੇ ਵੀ ਇੱਥੇ ਦਸ ਲੱਖ ਲਿਆ ਕੇ ਕੁੱਤਾ ਛੱਡ ਦਿਓ ਤੇ ਪਾਲੇ ਕੋਈ ਹੋਰ, ਇਹ ਤਾਂ ਕੰਮ ਫਿਰ ਔਖਾ ਹੈ। ਪਾਲੂ ਕੌਣ ਹੈ? ਹੈਂ? ਅੱਛਾ, ਦਰੇਗ ਤਾਂ ਤੁਹਾਡਾ ਕੁੱਤਿਆਂ ਪ੍ਰਤੀ ਤੇ ਪਾਲੇ ਕੋਈ ਹੋਰ। ਇੰਨਾ ਤੁਹਾਨੂੰ ਦਰੇਗ ਆ, ਤੁਹਾਡੇ ਨਾਲ ਹੋਰ ਵੀ ਲੱਖਾਂ ਹੈਗੇ ਆ ਕਤੀੜ ਪ੍ਰੇਮੀ, ਕੁੱਤੇ ਪ੍ਰੇਮੀ, ਪਸ਼ੂ ਪ੍ਰੇਮੀ, ਉਹਨਾਂ ਨੂੰ ਤੁਸੀਂ ਕਹੋ ਰਲ ਮਿਲ ਕੇ ਪਾਲੋ। ਮੈਨੂੰ ਲੱਗਦਾ ਸੁਪਰੀਮ ਕੋਰਟ ਠੀਕ ਕਹਿ ਰਿਹਾ। ਕਈ ਲੋਕਾਂ ਨੂੰ ਲੱਗਦਾ ਸੁਪਰੀਮ ਕੋਰਟ ਸ਼ਾਇਦ ਨਜਾਇਜ਼ ਕਹਿ ਰਿਹਾ, ਪਰ ਮੈਨੂੰ ਤਾਂ ਲੱਗਦਾ ਠੀਕ ਕਹਿ ਰਿਹਾ ਕਿਉਂਕਿ ਮੰਨ ਲਓ, ਕਲਪਨਾ ਕਰਕੇ ਵੇਖੋ, ਆਪਣੇ ਘਰ ਦਾ ਕੋਈ ਬੱਚਾ, ਤੁਹਾਡੇ ਜਾਂ ਸਾਡੇ ਘਰ ਦਾ, ਇੱਕ ਕਲਪਨਾ ਕਰੋ, ਉਹਨੂੰ ਜੇਕਰ ਉਹਨੂੰ ਜੇਕਰ ਕੋਈ ਅਵਾਰਾ ਕੁੱਤੇ ਨੋਚ ਕੇ ਖਾ ਜਾਣ, ਫਿਰ ਆਪਾਂ ਉਹਨਾਂ ਕੁੱਤਿਆਂ ਪ੍ਰਤੀ ਕਿੰਨਾ ਕੁ ਪਿਆਰ ਜਤਾਵਾਂਗੇ? ਇਨਸਾਨਾਂ ਪ੍ਰਤੀ ਵੀ ਨਹੀਂ ਜਤਾ ਸਕਾਂਗੇ ਜੇ ਕੋਈ ਸਾਡੇ ਘਰ ਦੇ ਜੀ ਨੂੰ ਮਾਰੇ ਤਾਂ। ਪਰ ਇੱਥੇ ਸਵਾਲ ਬਹੁਤ ਵੱਡਾ ਹੈ। ਸਵਾਲ ਇਹ ਹੈ ਕਿ ਇਹ ਜਿਹੜਾ ਕੀਤਾ ਗਿਆ ਕੰਮ ਹਾਈ ਸੁਪਰੀਮ ਕੋਰਟ ਵੱਲੋਂ, ਇਹਦੇ ਉੱਪਰ ਜਿਹੜੇ ਸਵਾਲ ਖੜੇ ਕਰ ਰਹੇ ਨੇ, ਉਹ ਇਹ ਕਿਉਂ ਨਹੀਂ ਦੱਸਦੇ ਵੀ ਫਿਰ ਉਹਨਾਂ ਦਾ ਕੀਤਾ ਕੀ ਜਾਵੇ? ਵੇਖੋ, ਅਵਾਰਾ ਕੁੱਤਿਆਂ ਦੀ ਸਮੱਸਿਆ ਤਾਂ ਹੈ, ਹੈ ਵੀ ਵੱਡੀ ਹੈ। ਇਹਦੇ ਉੱਪਰ ਕੋਈ ਨਾ ਕੋਈ ਫੈਸਲਾ ਆਉਣਾ ਚਾਹੀਦਾ ਸੀ। ਸੁਪਰੀਮ ਕੋਰਟ ਦਾ ਫੈਸਲਾ ਆਇਆ, ਮੈਨੂੰ ਲੱਗਦਾ ਵਧੀਆ ਹੋਇਆ। ਹੁਣ ਅਗਲੀ ਜਿਹੜੀ ਖਬਰ ਹੈ ਉਹ ਪੁਲਿਸ ਐਨਕਾਊਂਟਰ ਨਾਲ ਜੁੜੀ ਹੈ। ਪੰਜਾਬ ਦੇ ਵਿੱਚ ਅੱਜ ਫੇਰ ਇੱਕ ਪੁਲਿਸ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ ਗਿਆ, ਜਿਹੜਾ ਕਿ ਬਰਨਾਲੇ ਦੇ ਵਿੱਚ ਕੀਤਾ ਗਿਆ। ਬਰਨਾਲਾ ਪੁਲਿਸ ਨੇ ਕਿਹਾ ਕਿ ਇੱਕ ਮੁਲਜ਼ਮ ਭੱਜਣ ਦੀ ਫਿਰਾਕ 'ਚ ਸੀਗਾ ਤੇ ਉਹਨੇ ਪੁਲਿਸ ਤੇ ਹਮਲਾ ਕੀਤਾ ਹੈ ਤੇ ਉਹਦਾ ਐਨਕਾਊਂਟਰ ਕਰਕੇ ਉਹਨੂੰ ਫੜਿਆ ਗਿਆ। ਹੁਣ ਇਹ ਪੁਲਿਸ ਐਨਕਾਊਂਟਰ ਦਾ ਸੱਚ ਕੀ ਇਹ ਤਾਂ ਪੁਲਿਸ ਨੂੰ ਪਤਾ ਤੇ ਜਾਂ ਉਹਨੂੰ ਪਤਾ ਹੈ, ਪਰ ਬੀਤੇ ਕੱਲ ਵੀ ਪੰਜਾਬ ਪੁਲਿਸ ਨੇ ਇੱਕ ਵੱਡਾ ਦਾਅਵਾ ਕੀਤਾ। ਉਹ ਦਾਅਵਾ ਇਹ ਕੀਤਾ ਗਿਆ ਕਿ ਜਿਹੜੇ ਇੱਕ ਆਮ ਆਦਮੀ ਪਾਰਟੀ ਦੇ ਸਰਪੰਚ ਜਿਹੜੇ ਜਰਮਲ ਸਿੰਘ ਵਲਟੋਹਾ ਨੂੰ ਜਿਹੜੇ ਕੁਝ ਵਿਅਕਤੀ ਮਾਰ ਕੇ ਭੱਜ ਗਏ ਸੀ ਵਿਆਹ ਦੇ ਵਿੱਚ, ਉਹਨਾਂ ਨੂੰ ਛੱਤੀਸਗੜ੍ਹ ਦੇ ਰਾਏਪੁਰ ਤੋਂ ਪੰਜਾਬ ਪੁਲਿਸ ਕਹਿੰਦੀ ਹੈ ਕਿ ਅਸੀਂ ਫੜ ਕੇ ਲੈ ਕੇ ਆਏ ਹਾਂ। ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਹੁਣ ਤੱਕ ਸੱਤ ਵਿਅਕਤੀ ਜਿਹੜਾ ਵਲਟੋਹਾ ਦਾ ਸਰਪੰਚ ਹੈ ਉਹਦੇ ਕਤਲ ਮਾਮਲੇ ਦੇ ਵਿੱਚ ਫੜੇ ਗਏ ਆ, ਜਿਨ੍ਹਾਂ ਦੇ ਵਿੱਚ ਜਿਹੜੇ ਦੋ ਮੇਨ ਸ਼ੂਟਰ ਸੀਗੇ ਉਹਨਾਂ ਨੂੰ ਪੁਲਿਸ ਕਹਿੰਦੀ ਅਸੀਂ ਕੱਲ ਗ੍ਰਿਫਤਾਰ ਕਰਕੇ ਲੈ ਕੇ ਆਏ ਹਾਂ। ਹੁਣ ਅਗਲੀ ਖਬਰ ਜਿਹੜੀ ਹੈ ਉਹ ਗਿਆਰਾਂ ਪੁਲਿਸ ਮਾਮਲਿਆਂ ਮੁਲਾਜ਼ਮਾਂ ਦੇ ਸਸਪੈਂਡ ਕਰਨ ਨਾਲ ਜੁੜੀ ਹੈ, ਮੁਅੱਤਲ ਕਰਨ ਨਾਲ ਜੁੜੀ ਹੈ।
ਮਾਮਲਾ ਨਸ਼ਾ ਤਸਕਰੀ ਨਾਲ ਜੁੜਿਆ। ਮੁੱਖ ਮੰਤਰੀ ਨੇ ਕਿਹਾ ਬਈ ਇਸ ਤਰ੍ਹਾਂ ਹੀ ਐਕਸ਼ਨ ਹੋਣਾ ਚਾਹੀਦਾ। ਮਾਮਲਾ ਹਿਮਾਚਲ ਪ੍ਰਦੇਸ਼ ਦਾ ਹੈ। ਹਿਮਾਚਲ ਦੇ ਵਿੱਚ ਗਿਆਰਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਨ ਦੀ ਖਬਰ ਆ ਰਹੀ ਹੈ ਔਰ ਹਰਿਆਣਾ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਕਿਹਾ ਕਿ ਜਿਹੜਾ ਵੀ ਨਸ਼ਾ ਤਸਕਰੀ ਜਾਂ ਨਸ਼ਿਆਂ ਨਾਲ ਜੁੜਾ ਕੰਮ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਇਹ ਗੱਲ ਕਹੀ ਹੈ ਸੁਖਵਿੰਦਰ ਸੁੱਖੂ ਨੇ, ਜਿਹੜੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ, ਉਹਨਾਂ ਨੇ। ਹੁਣ ਨਸ਼ਾ ਤਸਕਰੀ ਪੰਜਾਬ 'ਚ ਵੀ, ਹਰਿਆਣੇ 'ਚ ਵੀ, ਹਿਮਾਚਲ 'ਚ ਵੀ, ਸਾਰੇ ਪਾਸੇ ਹੋ ਰਹੀ ਹੈ। ਇਹ ਨਸ਼ਾ ਤਸਕਰੀ ਪਿਛਲੇ, ਖਾਸ ਕਰ ਚਿੱਟੇ ਦੀ ਤਸਕਰੀ ਜਾਂ ਚਿੱਟੇ ਦਾ ਮਾਮਲਾ, ਇਹ ਪਿਛਲੇ ਵੀਹ ਕੁ ਸਾਲਾਂ 'ਚ ਸ਼ੁਰੂ ਹੋਇਆ। ਇਹਦਾ ਜ਼ਿੰਮੇਵਾਰ ਕੌਣ ਹੈ? ਸਿੱਧਾ ਸਿੱਧਾ ਮੈਨੂੰ ਲੱਗਦਾ ਇਹਦੀਆਂ ਜ਼ਿੰਮੇਵਾਰ ਉਹ ਸਾਰੀਆਂ ਸਿਆਸਤਾਂ ਨੇ ਜਿਹੜੀਆਂ ਪਿਛਲੇ ਵੀਹ ਪੱਚੀ ਸਾਲਾਂ 'ਚ ਚੱਲੀਆਂ। ਉਹਨਾਂ ਸਿਆਸਤਾਂ ਦੇ ਛੱਤਰ ਛਾਇਆ ਦੇ ਹੇਠ ਇਹ ਚਿੱਟਾ ਤੇ ਹੋਰ ਨਸ਼ੇ ਜਿਹੜੇ ਨੇ ਉਹ ਫੈਲੇ ਤੇ ਵਧੇ। ਗੈਂਗਸਟਰਪੁਣਾ ਵੀ ਇਹਨਾਂ ਸਿਆਸਤਾਂ ਦੀ ਦੇਣ ਮੈਨੂੰ ਜਾਪਦਾ, ਕਿਉਂਕਿ ਜਦੋਂ ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ ਤਾਂ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਵਿਹਲੇ ਜੀ ਤਾਂ ਘਰਾਂ 'ਚ ਹੋਣ ਤੇ ਉਹ ਟੱਬਲ ਨੂੰ ਸੂਲੀ ਸੂਲੀ ਟੰਗੀ ਰੱਖਦੇ ਨੇ। ਇੱਕ ਬੰਦਾ ਜਿਹੜਾ ਆਪਦੇ ਕੰਮ 'ਚ ਸਾਰਾ ਦਿਨ ਉਹਦਾ ਧਿਆਨ ਹੀ ਕੰਮ 'ਚ ਹੈ, ਉਹ ਬਿਜ਼ੀ ਹੈ, ਕਿਤੇ ਰੁਜ਼ਗਾਰ ਲੱਗਾ ਹੈ, ਉਹ ਬੰਦਾ ਉਹਦਾ ਉਹਦੇ ਕੋਲ ਲੜਾਈ ਝਗੜੇ ਦਾ ਟਾਈਮ ਕਿੱਥੇ ਰਹਿੰਦਾ, ਜਾਂ ਉਹਦੇ ਕੋਲ ਨਸ਼ਾ ਤਸਕਰੀ ਦਾ ਟਾਈਮ ਕਿੱਥੇ ਰਹਿੰਦਾ? ਨਸ਼ਿਆਂ ਦਾ, ਗੈਂਗਸਟਰ ਪੁਣੇ ਦਾ, ਇਹ ਵਿਹਲੜਪੁਣੇ ਤੇ ਬੇਰੁਜ਼ਗਾਰੀ ਚੋਂ ਨਿਕਲੀਆਂ ਸਮੱਸਿਆਵਾਂ ਨੇ। ਜੇਕਰ ਸਰਕਾਰਾਂ ਨੇ ਇਹਨਾਂ ਤੇ ਰੋਕ ਲਾਉਣੀ ਹੋਵੇ ਤਾਂ ਸਭ ਤੋਂ ਪਹਿਲਾਂ ਰੋਜ਼ਗਾਰ ਦਾ, ਕੰਮ ਦਾ ਪ੍ਰਬੰਧ ਕਰਨਾ ਪਏਗਾ। ਹੁਣ ਪੰਜਾਬ ਦੇ ਵਿੱਚ ਲੱਖਾਂ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਨਹੀਂ ਦਿੱਤਾ ਕੰਮ ਸਰਕਾਰਾਂ ਨੇ। ਜਿਨ੍ਹਾਂ ਦਾ ਦਾਅ ਲੱਗਾ ਉਹ ਤਾਂ ਵਿਦੇਸ਼ਾਂ ਵੱਲ ਚਲੇ ਗਏ, ਇੱਥੋਂ ਕਿੱਲੇ ਵੇਚਤੇ, ਕਈਆਂ ਨੇ ਘਰ ਵੇਚਤੇ, ਪਰ ਜਿਨ੍ਹਾਂ ਦਾ ਦਾਅ ਵਿਦੇਸ਼ ਜਾਣ ਦਾ ਨਹੀਂ ਲੱਗਾ ਉਹ ਵਿਚਾਰੇ ਇੱਥੇ ਹੀ ਧੱਕੇ ਖਾਂਦੇ ਫਿਰਦੇ ਨੇ।